ਪ੍ਰੈਸ ਕਾਨਫਰੰਸ ਹੈ, ਉਹਦੇ ਵਿੱਚ ਆਪ ਜੀ ਦੇ ਧਿਆਨ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਵੀ ਸਾਡੇ ਵਾਰਡ ਨੰਬਰ 17 ਤੋਂ MC Kamlesh Chaudhary ਜੀ ਔਰ ਉਹਨਾਂ ਦੇ ਨਾਲ ਸਾਡੇ ਜਿਹੜੇ ਪ੍ਰਭਾਰੀ ਨੇ ਰਵਿੰਦਰ ਹੰਸ ਜੀ, ਐਡਵੋਕੇਟ ਰਮਨ ਕੁਮਾਰ ਜੀ, ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਅਕਾਲੀ ਦਲ ਦੇ ਵਿੱਚੋਂ ਜਿਹੜੇ ਕਨ੍ਹਈਆ ਲਾਲ ਜੀ, ਜਿਹੜੇ ਵਾਰਡ ਪ੍ਰਧਾਨ ਸੀ, ਮਲਕੀਤ ਸਿੰਘ ਜੀ, ਸਵਰਨ ਸਿੰਘ ਜੀ, ਰਣਜੀਤ ਕੌਰ ਜੀ, ਗੁਰਨਾਮ ਸਿੰਘ ਫੌਜੀ ਜੀ, ਮੋਹਨ ਲਾਲ ਜੀ ਜਿਹੜੇ ਮੰਦਰ ਕਮੇਟੀ ਦੇ ਪ੍ਰਧਾਨ ਨੇ, ਤਜਿੰਦਰਪਾਲ ਫੌਜੀ ਜੀ ਤੇ ਸੁਰਿੰਦਰ ਸਿੰਘ ਪੰਨੂ ਜੀ ਤੇ ਸੁੱਖਾ ਸਿੰਘ ਹੋਣੀਂ, ਇਹ ਅਕਾਲੀ ਦਲ ਪਾਰਟੀ ਨੂੰ ਕਾਫੀ ਲੰਮੇ ਸਮੇਂ ਤੋਂ ਉੱਥੇ ਕੰਮ ਕਰਦੇ ਰਹੇ ਨੇ। ਅੱਜ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਵਾਧਾ ਕਰ ਰਹੇ ਨੇ। ਅਸੀਂ ਇਹਨਾਂ ਦਾ ਦਿਲ ਦੀ ਗਹਿਰਾਈ ਤੋਂ ਜੀ ਆਇਆਂ ਆਖਦੇ ਹਾਂ ਔਰ ਨਾਲ ਆਪ ਜੀ ਦੇ ਧਿਆਨ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਵੀ ਕਾਂਗਰਸ ਪਾਰਟੀ ਤੋਂ ਵਾਰਡ ਨੰਬਰ 17 ਦੇ ਵਿੱਚ ਹੀ ਹਰਜਿੰਦਰ ਸਿੰਘ ਫੌਜੀ ਜੀ, ਗੁਰਜੀਤ ਸਿੰਘ ਟੈਂਟ ਵਾਲੇ, ਹਰਪ੍ਰੀਤ ਸਿੰਘ ਜੀ, ਗੁਰਮੀਤ ਸਿੰਘ ਜੀ, ਕਰਮਚੰਦ ਖੱਡੂ ਜੀ, ਇਹ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਇਹ ਵੀ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਜੁੜੇ ਨੇ। ਅਸੀਂ ਇਹਨਾਂ ਦਾ ਵੀ ਜੀ ਆਇਆਂ ਆਖਦੇ ਹਾਂ। ਔਰ ਉਸ ਤੋਂ ਬਾਅਦ ਬੀਜੇਪੀ ਪਾਰਟੀ, ਉੱਥੇ ਕਾਫੀ ਲੰਮੇ ਸਮੇਂ ਤੋਂ ਸਾਡੇ ਭਰਾ ਸੇਵਾ ਕਰ ਰਹੇ ਸੀ ਬੀਜੇਪੀ ਪਾਰਟੀ ਦੀ, ਪਰ ਦੇਖਿਆ ਵੀ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਵਾਅਦਿਆਂ ਤੇ ਆਸਤੇ ਆਸਤੇ ਆਮ ਆਦਮੀ ਪਾਰਟੀ ਸਾਰੀ ਖਰੀ ਉਤਰਦੀ ਹੋਈ ਨਜ਼ਰ ਆ ਰਹੀ ਹੈ। ਅੱਜ ਬੀਜੇਪੀ ਨੂੰ ਵੀ ਅਲਵਿਦਾ ਕਹਿ ਕੇ ਸੁਖਵਿੰਦਰ ਸਿੰਘ ਕੁੱਕੂ ਜੀ, ਜਿਹੜੇ ਬੂਥ ਪ੍ਰਧਾਨ ਸੀ, ਤੇ ਬਾਊ ਲਾਲ ਜੀ, ਇਹ ਵੀ ਬੂਥ ਪ੍ਰਧਾਨ ਸੀ, ਅੱਜ ਇਹਨਾਂ ਨੇ ਵੀ ਬੀਜੇਪੀ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਹੈ। ਅਸੀਂ ਇਹਨਾਂ ਦੀ ਦਿਲ ਦੀ ਗਹਿਰਾਈ ਨਾਲ ਇਹਨਾਂ ਨੂੰ ਜੀ ਆਇਆਂ ਆਖਦੇ ਹਾਂ ਔਰ ਪਾਰਟੀ ਦੇ ਨਾਲ ਇਹ ਰਾਤ ਦਿਨ ਮਿਹਨਤ ਕਰਕੇ ਇੱਥੋਂ ਦੇ ਜਿਹੜੀ ਵਾਰਡ ਦੀਆਂ ਜ਼ਿੰਮੇਵਾਰੀਆਂ, ਕੀਤੇ ਹੋਏ ਕੰਮ ਜਿਹੜੇ ਨੇ, ਲੋਕਾਂ ਦੇ ਵਿੱਚ ਜਾ ਕੇ ਪਾਰਟੀ ਦਾ ਪ੍ਰਚਾਰ ਕਰਕੇ ਵੋਟ ਜਿਹੜੀ ਆ ਹੋਰ ਵਧਾ ਕੇ ਵੱਡੀ ਲੀਡ ਨਾਲ ਜਿਹੜਾ ਇਹ ਜਿਤਾਉਣਗੇ। ਸੋ ਮੈਂ, ਮੇਰੇ ਨਾਲ ਮੇਰੇ ਵੀਰ ਸੰਨੀ ਆਹਲੂਵਾਲੀਆ ਜੀ, ਜੋ ਸੀਵਰੇਜ ਬੋਰਡ ਦੇ ਪੰਜਾਬ ਦੇ ਚੇਅਰਮੈਨ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਕੁਝ ਸ਼ਬਦ ਜਿਹੜੇ ਨੇ ਆਪਣੇ ਜ਼ਰੂਰ ਵਿਚਾਰ ਕਰੋ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ। ਔਰ ਤੁਸੀਂ ਦੇਖਦੇ ਪਏ ਹੋ ਕਿ ਸਾਡੇ ਸ਼ੈਰੀ ਕਲਸੀ ਜੀ ਪ੍ਰਧਾਨ ਸਾਹਿਬ ਡੇਲੀ ਦੋ ਤੋਂ ਤਿੰਨ ਪੀਸੀਜ਼ ਕਰਦੇ ਨੇ। ਔਰ ਥੋੜ੍ਹੀ ਪਿਛਲੀ ਪੀਸੀ 'ਚ ਹੀ ਸਾਡੇ ਪੱਤਰਕਾਰ ਸੱਜਣ ਆਏ ਹੋਏ ਸੀ, ਤੇ ਕੱਲ੍ਹ ਕਹਿੰਦੇ ਜੀ ਅਸੀਂ ਕਾਂਗਰਸ ਦੀ ਜਦ ਪੀਸੀ ਕਵਰ ਕਰ ਰਹੇ ਸੀ ਤੇ ਉਹ ਕਹਿੰਦੇ ਵੀ ਅਸੀਂ ਵੀ ਪੀਸੀ ਡੇਲੀ ਕਰਿਆ ਕਰਨੀ। ਉਹ ਕਹਿੰਦੇ ਕਰੋ ਇਹ ਕੀ ਕਰਕੇ? ਉਹ ਕਹਿੰਦੇ ਕੁਛ ਨਾ ਕੁਛ ਤਾਂ ਕਰਾਂਗੇ। ਹੁਣ ਅੱਜ ਉਹਨਾਂ ਨੇ ਪੀਸੀ ਦੀ ਪਲਾਨ ਕੀਤੀ, ਕੋਈ ਜੁਆਇਨ ਕਰਨ ਲਈ ਕੋਈ ਕੀਤਾ ਉਹਨਾਂ ਨੇ ਕੋਸ਼ਿਸ਼, ਪਰ ਹੋਇਆ ਕੁਛ ਨਹੀਂ। ਉਹ ਕਹਿੰਦੇ ਹੋਰ ਕੋਈ ਨਹੀਂ, ਆਪਾਂ ਇਹ ਕਹਿ ਦਿੰਦੇ ਵੀ ਇਹ ਸਰਕਾਰ ਦਾ ਮਿਸਯੂਜ਼ ਕਰ ਰਹੇ ਨੇ, ਕੋਈ ਨਾ ਕੋਈ ਇਹੋ ਜਿਹੀ ਉਹ ਕਰ ਦਿੰਦੇ ਆ ਤਾਂ ਕਿ ਕਿਸੇ ਨਾ ਕਿਸੇ ਗੱਲ ਨੂੰ ਉਹ ਕਰ ਸਕਣ। ਪਰ ਮੈਂ ਸਮਝਦਾ ਕਿ ਮੈਂ ਤੇ ਐਮਸੀ ਮੈਡਮ ਦੇ ਘਰੇ ਵੀ ਗਿਆ, ਕਮਲੇਸ਼ ਜੀ ਦੇ। ਇਹ ਉਹ ਸੱਜਣ ਨੇ ਜਿਨ੍ਹਾਂ ਦਾ ਘਰ, ਮੈਂ ਕਹਿੰਦਾ ਵੀ ਮੈਡਮ ਜੇ ਮੈਂ ਗਲਤ ਹੋਵਾਂ ਤਾਂ ਮੈਨੂੰ ਸਹੀ ਵੀ ਕਰਿਓ, ਕਿ ਗਲੀ ਦੇ ਅਖੀਰ 'ਚ ਜਾ ਕੇ ਘਰ ਸੀ ਤੇ ਜਦ ਮੈਂ ਅੰਦਰ ਗਿਆ, ਘਰ ਦੇ ਅੰਦਰ ਡਰਾਇੰਗ ਰੂਮ 'ਚ ਆਮ ਆਦਮੀ ਪਾਰਟੀ ਦੀ ਫਲੈਕਸ ਪੂਰਾ ਦੀਵਾਰ ਭਰੀ ਹੋਈ ਸੀ। ਇਹ ਹੈ ਜੀ ਆਮ ਆਦਮੀ ਪਾਰਟੀ। ਔਰ ਜਿਹੜੇ ਤੁਸੀਂ ਸਾਰੇ ਸਾਡੇ ਭਰਾ ਅੱਜ ਆਮ ਆਦਮੀ ਪਾਰਟੀ ਸਾਡੀ ਭੈਣਾਂ ਜੋੜ ਰਹੇ ਹੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੇ ਪ੍ਰਧਾਨ ਸਾਹਿਬ ਜਿਹੜੇ ਕਿ MLA ਵੀ ਹੈਗੇ ਨੇ, ਇਹਨਾਂ ਨੇ ਵੀ ਕਦੇ ਟਿਕਟ ਮੰਗੀ ਨਹੀਂ, ਇਹਨਾਂ ਨੂੰ ਟਿਕਟ ਦਿੱਤੀ ਗਈ ਹੈ। ਕਾਹਦੇ ਲਈ ਦਿੱਤੀ ਗਈ ਹੈ? ਵੀ ਇਹਨਾਂ ਦੇ ਕੰਮ ਇਹੋ ਜਿਹੇ ਸੀਗੇ। ਕੁਲਵੰਤ ਜੀ ਬੈਠੇ ਨੇ, ਸਾਡੇ ਹਲਕੇ ਦੇ ਪ੍ਰਧਾਨ ਵੀ ਨੇ, ਔਰ ਮੈਂ ਦੱਸਣਾ ਚਾਹੁੰਦਾ ਇਹਨਾਂ ਬਾਰੇ ਕਿ ਡੇਲੀ ਕੋਈ ਨਾ ਕੋਈ ਕੰਮ ਕਰਾ ਕੇ ਹੋਏ ਫੋਟੋ ਇਹ ਮੈਨੂੰ ਵੀ ਭੇਜਦੇ ਨੇ। ਕਿਉਂ ਜੀ ਕੁਲਵੰਤ ਜੀ? ਬਿਲਕੁਲ ਜੀ। ਡੇਲੀ ਕੋਈ ਨਾ ਕੋਈ ਕੰਮ ਕਰਾਉਂਦੇ ਹੋਏ ਸਾਨੂੰ ਫੋਟੋ ਭੇਜਦੇ ਆ। ਇਹ ਰਵਿੰਦਰ ਹੰਸ ਜੀ ਸਾਡੇ ਅੰਮ੍ਰਿਤਸਰ ਤੋਂ ਨੇ, ਪਰ ਇਹਨਾਂ ਨੇ ਵੀ ਜਿਹੜੀ ਸੇਵਾ ਕੀਤੀ ਹੈ, ਰਮਨ ਜੀ ਨੇ ਸੇਵਾ ਕੀਤੀ ਹੈ, ਹੋਰ ਐਮਸੀ ਭਰਾ ਬੈਠੇ, ਸਾਡਾ ਡਿਸਟ੍ਰਿਕਟ ਪ੍ਰਧਾਨ ਜੀ ਬੈਠੇ ਨੇ, ਉਸਮਾ ਜੀ ਵੀ ਬੈਠੇ ਨੇ, ਗੁਰਿੰਦਰ ਜੀ ਵੀ ਬੈਠੇ ਨੇ। ਤੁਹਾਨੂੰ ਸਾਰਿਆਂ ਨੂੰ ਇਸ ਲਈ ਦੱਸਦੇ ਪਏ ਆ ਕਿ ਮੈਂ ਸ਼ੈਰੀ ਭਾਜੀ ਨੂੰ ਕਿਹਾ ਜੀ ਸਾਡੇ ਕੋਲ ਡੇਲੀ ਜੁਆਇਨਿੰਗ ਆਉਂਦੀ, ਤੁਸੀਂ ਨਾਂ ਕਿਉਂ ਲੈਂਦੇ ਹੋ? ਤੁਸੀਂ ਕਹੋ ਜੀ ਸਾਡੇ ਕੋਲ ਕਾਂਗਰਸ ਤੋਂ ਪਰਿਵਾਰ ਆ ਰਿਹਾ ਉਸ ਤੋਂ। ਕਹਿੰਦੇ ਨਾ, ਜਿਹੜਾ ਬੰਦਾ, ਇੱਕ ਇੱਕ ਬੰਦਾ ਵੀ ਜੇ ਆਮ ਆਦਮੀ ਪਾਰਟੀ 'ਚ ਆ ਰਿਹਾ ਹੈ ਤੇ ਆਪਾਂ ਉਹਨਾਂ ਨੂੰ ਆਇਡੈਂਟੀਫਾਈ ਵੀ ਕਰਨਾ, ਉਹਨਾਂ ਦਾ ਨਾਮ ਵੀ ਲੈਣਾ ਤੇ ਦੱਸਣਾ ਵੀ ਹੈ ਕਿ ਭਾਈ ਅੱਗੋਂ ਤੁਹਾਡਾ ਹਿਸਾਬ ਅਸੀਂ ਰੱਖਣਾ ਹੈ। ਕੱਲ੍ਹ ਨੂੰ ਜੇ ਉਹ ਕੋਈ ਗੱਲ ਹੁੰਦੀ ਹੈ ਤੇ ਆ ਕੇ ਕਹਿ ਸਕਦੇ, ਸ਼ੈਰੀ ਜੀ ਇਹ ਤੁਸੀਂ ਜੁਆਇਨਿੰਗ ਕਰਾਈ ਸੀਗੀ, ਇਹ ਕੰਮ ਜੇ ਇਹ ਹੋਇਆ ਕਿਉਂ ਨਹੀਂ? ਤੇ ਅਸੀਂ ਕਹਿਣ ਜੋਗੇ ਹਾਂ। ਇਸ ਕਰਕੇ ਇੱਕ ਇੱਕ ਬੰਦੇ ਦਾ ਨਾਮ ਲੈਂਦੇ, ਇਹ ਹੁੰਦੀ ਹੈ ਇਮਾਨਦਾਰੀ ਹਰ ਇੱਕ ਚੀਜ਼ ਦੇ। ਸਰਦਾਰ ਭਗਵੰਤ ਸਿੰਘ ਮਾਨ ਜੀ, ਅਰਵਿੰਦ ਕੇਜਰੀਵਾਲ ਜੀ ਨੇ ਅੱਜ ਵੀ ਤੁਸੀਂ ਦੇਖਿਆ ਆਰਟੀਓ ਆਫਿਸ ਨੂੰ ਕਿਵੇਂ ਤਾਲਾ ਲਾਇਆ ਕਿ ਕਈ ਚੀਜ਼ਾਂ ਲਈ ਤੇ ਤੁਹਾਨੂੰ ਦਫ਼ਤਰ ਜਾਣ ਦੀ ਲੋੜ ਹੀ ਨਹੀਂ ਪੈਣੀ। ਔਰ ਇਸ ਤੋਂ ਇਲਾਵਾ ਸਾਡੇ ਕੁਝ ਇਹੋ ਜਿਹੀਆਂ 350 ਫੰਕਸ਼ਨ ਆਲਰੇਡੀ ਚੱਲ ਰਹੇ ਨੇ, ਤੁਸੀਂ ਫੋਨ ਕਰੋ ਔਰ ਫੋਨ ਕਰਨ ਤੇ ਤੁਹਾਡੇ ਘਰ ਆ ਕੇ ਸਰਟੀਫਿਕੇਟ ਬਣਦੇ। ਇਹ ਸਦਕਾ ਸਾਰੇ ਸਾਡੇ ਭਰਾ ਭੈਣਾਂ ਸਾਡੀ ਪਾਰਟੀ ਨਾਲ ਜੁੜਦੇ ਨੇ। ਲੋਕੀ ਕਹਿੰਦੇ ਵੀ ਆਮ ਆਦਮੀ ਪਾਰਟੀ ਨਾਲ ਲੋਕੀ ਕਿਉਂ ਜੁੜਦੇ? ਜਵਾਨ ਪਾਰਟੀ ਆ, ਇਸ ਦਾ ਫਿਊਚਰ ਬੜਾ ਬ੍ਰਾਈਟ ਜੇ। ਔਰ ਛੋਟੀ ਜਿਹੀ ਪਾਰਟੀ ਜਦ ਸ਼ੁਰੂ ਹੋਈ ਸੀਗੀ 10 ਸਾਲ ਪਹਿਲਾਂ, ਔਰ ਅੱਜ ਤੁਸੀਂ ਦੇਖ ਲਓ ਕਿ ਕਿਸ ਹਿਸਾਬ ਨਾਲ ਸਰਦਾਰ ਭਗਵੰਤ ਸਿੰਘ ਮਾਨ ਜੀ ਇਸ ਦੇ ਉੱਤੇ ਕੰਮ ਕਰ ਰਹੇ। ਔਰ ਇੱਕ ਹੋਰ ਖਾਸੀਅਤ ਯੰਗ ਪਾਰਟੀ ਦਾ, ਯੰਗ ਪ੍ਰਧਾਨ ਹੈ ਸਟੇਟ ਦਾ। ਔਰ ਅੱਧੇ ਬੰਦੇ ਤੇ ਇਹਨਾਂ ਨੂੰ ਹੀ ਦੇਖਣ ਆਉਂਦੇ ਨੇ ਕਿ ਬਈ ਸਟੇਟ ਪ੍ਰੈਜ਼ੀਡੈਂਟ ਸਾਡਾ ਇਹੋ ਜਿਹਾ ਕਿ ਇੰਨਾ ਐਕਟਿਵ ਔਰ ਇੰਨੀ ਛੋਟੀ ਉਮਰ 'ਚ। ਜੁੱਤੀਆਂ ਦੇ ਪੈਰ ਘਿਸ ਜਾਂਦੇ ਆ ਜੀ, ਜੁੱਤੀਆਂ ਘਿਸ ਜਾਂਦੀਆਂ, ਪ੍ਰਧਾਨ ਨਹੀਂ ਕੋਈ ਲਾਂਦਾ। ਉਹ ਕਹਿੰਦੇ ਵੀ ਇਹਦਾ ਦਾਦਾ ਸੀ, ਮੁੜ ਕੇ ਪੁੱਤਰ ਲਾਤਾ, ਮੁੜ ਕੇ ਪੋਤਾ ਲਾਤਾ। ਆਮ ਆਦਮੀ ਪਾਰਟੀ ਹੈ ਫਸਟ ਜਨਰੇਸ਼ਨ ਪੋਲਿਟਿਕਸ 'ਚ ਅਸੀਂ ਲੋਕ ਸਾਰੇ ਬੈਠੇ ਆ ਤੁਹਾਡੇ ਅੱਗੇ, ਔਰ ਸਾਰਿਆਂ ਨੂੰ ਕੋਈ ਪ੍ਰਧਾਨ ਹੈ, ਕੋਈ ਚੇਅਰਮੈਨ ਹੈ, ਕੋਈ ਕੁਲਪੁੱਤ ਹੈ। ਸਾਡਾ ਇੱਕ ਵੀ ਬੰਦਾ ਇਹੋ ਜਿਹਾ ਨਹੀਂ ਮਿਲੇਗਾ ਜਿਹੜਾ ਕਿ MLA ਦਾ ਰਿਸ਼ਤੇਦਾਰ ਹੋਵੇ ਜਾਂ ਕਿਸੇ ਦਾ ਜਿਹੜਾ ਚੇਅਰਮੈਨ ਲੱਗਿਆ ਹੋਵੇ। ਇਹ ਆਮ ਆਦਮੀ ਪਾਰਟੀ ਦੀ ਖਾਸੀਅਤ ਹੈ। ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਵੀ ਆਖਦੇ ਹਾਂ, ਤੁਹਾਡਾ ਧੰਨਵਾਦ ਵੀ ਕਰਦੇ ਹਾਂ। ਕੰਮ ਤਾਂ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਹੈ ਕਿ ਆਪਾਂ ਲੋਕਾਂ ਦੇ ਕੰਮ ਕਰਨੇ ਆ। ਇਹ ਉਹਨਾਂ ਦੀ ਸੋਚ ਹੈ ਕਿ ਆਮ ਪਰਿਵਾਰਾਂ ਦੇ ਬੱਚਿਆਂ ਦੇ ਹੱਥ 'ਚ ਕਲਮ ਦੇਣੀ ਹੈ ਔਰ ਕਲਮ ਦੇ ਕੇ ਉਹਨਾਂ ਦੇ ਹੱਥ 'ਚ ਪਾਵਰ ਦੇਣੀ ਹੈ। ਇਸ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਜਦ ਰੋਡ ਸ਼ੋਅ ਹੁੰਦਾ ਨਾ, ਇੱਕ ਗਾਣਾ ਚੱਲਦਾ ਹੁੰਦਾ ਹੈ ਕਿ ਵੀ ਗਨ ਦੇ ਲਾਇਸੈਂਸ ਤਾਂ ਉਹਨਾਂ ਨੂੰ ਚਾਹੀਦੇ ਹੈ ਜਿਨ੍ਹਾਂ ਨੇ ਗਲਤ ਕੰਮ ਕਰਨੇ, ਮੇਰੇ ਕੋਲ ਤਾਂ ਕਲਮ ਦਾ ਹੈ ਔਰ ਕਲਮ ਲਈ ਕੋਈ ਲਾਇਸੈਂਸ ਨਹੀਂ ਚਾਹੀਦਾ। ਵਧੀਆ ਫੈਸਲੇ ਲੋਕਾਂ ਦੇ ਹੱਕ 'ਚ ਕਰੇ ਔਰ ਇਹੀ ਆਮ ਆਦਮੀ ਪਾਰਟੀ ਦੀ ਖਾਸੀਅਤ ਹੈ। ਔਰ ਸਾਡੇ ਵਰਕਿੰਗ ਪ੍ਰਧਾਨ ਜੀ ਸ਼ੈਰੀ ਕਲਸੀ ਜੀ ਨੇ ਜਿਵੇਂ ਦੱਸਿਆ ਵੀ ਸਾਰਿਆਂ ਨੂੰ ਜੀ ਆਇਆਂ ਨੂੰ ਆਖਦੇ ਆ ਔਰ ਤੁਹਾਡੇ ਜਿਹੜੇ ਵੀ ਕੰਮ ਵੀ ਹੋਣਗੇ, ਅਹੁਦੇ ਸਰਕਾਰ 'ਚ ਵੀ ਹੋਣਗੇ ਔਰ ਪਾਰਟੀ 'ਚ ਵੀ ਹੋਣਗੇ, ਸਾਰਿਆਂ ਨੂੰ ਨਵਾਜ਼ਿਆ ਵੀ ਜਾਏਗਾ ਔਰ ਅੱਗੇ ਖਿਆਲ ਵੀ ਰੱਖਿਆ ਜਾਏਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੇ ਇੱਥੇ ਆਏ। ਮੈਂ ਹੁਣ ਸ਼ੈਰੀ ਜੀ ਨੂੰ ਬੇਨਤੀ ਕਰਾਂਗਾ ਕਿ ਸਾਰਿਆਂ ਨੂੰ ਪਾਰਟੀ ਜੁਆਇਨ ਕਰਾ ਕੇ ਇਹਨਾਂ ਦਾ welcome ਕਰੀਏ ਤੇ ਜੀ ਆਇਆਂ ਨੂੰ ਆਖੀਏ।
ਬਿਲਕੁਲ ਜੀ, ਹੁਣ ਸਾਡੇ ਜ਼ਿਲ੍ਹਾ ਪ੍ਰਧਾਨ ਜੀ, ਸਾਰੀ ਟੀਮ ਸਮੁੱਚੀ ਔਰ ਰਵਿੰਦਰ ਹੰਸ ਜੀ, ਰਮਨ ਕੁਮਾਰ ਜੀ, ਸਾਡੇ ਕਮਲੇਸ਼ MC ਜੀ, ਸਾਰੇ ਆਪਾਂ ਜਿਹੜੇ ਪਰਿਵਾਰ ਅੱਜ ਆਮ ਆਦਮੀ ਪਾਰਟੀ ਚ ਆਏ ਨੇ, ਸਾਡੇ ਦਿਲਬਾਗ ਜੀ, ਇਹਨਾਂ ਨੂੰ ਸਾਰਿਆਂ ਨੂੰ ਆਪਾਂ ਜੁਆਇਨ ਕਰਾਈਏ ਤੇ ਦਿਲ ਦੀ ਗਹਿਰਾਈ ਤੋਂ ਦਿਲ ਖੋਲ੍ਹ ਕੇ ਇਹਨਾਂ ਦਾ ਸਵਾਗਤ ਕਰੀਏ। ਬਹੁਤ ਬਹੁਤ ਧੰਨਵਾਦ।